Sonamarg ਦੇ ਵਿੱਚ ਆਇਆ ਭਿਆਨਕ ਬਰਫੀਲਾ ਤੂਫਾਨ, ਹੋਟਲਾਂ ਨੂੰ ਲਿਆ ਲਪੇਟ ਦੇ ਵਿੱਚ। ਵੇਖੋ ਰੂਹ ਕੰਬਾਊ ਵੀਡੀਓ। ਜੰਮੂ ਕਸ਼ਮੀਰ ਦੇ ਸੋਨਮਰਗ ਇਲਾਕੇ ਦੇ ਵਿੱਚ ਦੇਰ ਰਾਤ ਭਿਆਨਕ ਤੂਫਾਨ ਆਇਆ, ਜਿਸ ਦੇ ਕਰਕੇ ਤੂਫਾਨ ਇੰਨਾ ਜ਼ਿਆਦਾ ਦੇਖਿਆ ਜਾ ਸਕਦਾ ਹੈ ਭਿਆਨਕ ਸੀ ਕਿ ਕਈ ਹੋਟਲਾਂ ਤੇ ਇਮਾਰਤਾਂ ਨੂੰ ਨੁਕਸਾਨ ਹੋਇਆ ਏ, ਉਹਨਾਂ ਨੂੰ ਲਪੇਟ ਦੇ ਵਿੱਚ ਇਸ ਤੂਫਾਨ ਨੇ ਲੈ ਲਿਆ। ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਹੁਣ ਤੱਕ ਕਿਸੇ ਤਰੀਕੇ ਦੇ ਕੋਈ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ। ਤਾਂ ਸੀਸੀਟੀਵੀ ਦੇ ਵਿੱਚ ਇਹ ਸਾਰਾ ਮੰਜ਼ਰ ਹੈ ਜਿਹੜਾ ਕੈਦ ਹੋਇਆ ਹੈ। ਇਸ ਬਰਫੀਲੇ ਤੂਫਾਨ ਦੀ ਇਹ ਡਰਾਉਣੀ ਸੀਸੀਟੀਵੀ ਫੁਟੇਜ ਸਾਹਮਣੇ ਆਈ, ਜਿਸ ਦੇ ਵਿੱਚ ਬਰਫ਼ ਦੇ ਇੱਕ ਵੱਡੇ ਪਹਾੜ ਨੂੰ ਹੋਟਲ ਵੱਲ ਤੇਜ਼ੀ ਨਾਲ ਵਧਦੇ ਹੋਏ ਅਤੇ ਇਮਾਰਤਾਂ ਦੇ ਵੱਲ ਬਰਫ਼ ਨੂੰ ਸੁੱਟਦੇ ਹੋਏ, ਯਾਨੀ ਕਿ ਬਰਫ਼ ਦੇ ਨਾਲ ਢੱਕਦੇ ਹੋਏ ਦੇਖਿਆ ਜਾ ਸਕਦਾ ਹੈ। ਜਾਣਕਾਰੀ ਅਨੁਸਾਰ ਇਹ ਘਟਨਾ ਰਾਤ ਕਰੀਬ 10:15 ਵਜੇ ਵਾਪਰੀ ਹੈ। ਇਸ ਤੋਂ ਬਾਅਦ ਇਹ ਇੱਕ ਉੱਚ ਤੀਬਰਤਾ ਵਾਲਾ ਤੂਫਾਨ ਮੰਨਿਆ ਗਿਆ, ਜਿਸ ਨੇ ਪਹਾੜੀ ਖੇਤਰ ਦੇ ਵਿੱਚ ਸਥਿਤ ਹੋਟਲਾਂ ਨੂੰ ਪ੍ਰਭਾਵਿਤ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਜ਼ਿਲ੍ਹੇ ਦੇ ਵਿੱਚ ਉੱਚ ਤੀਬਰਤਾ ਵਾਲੇ ਤੂਫਾਨ ਦੀ ਪਹਿਲਾਂ ਹੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਸੀ। ਮਾਹਿਰਾਂ ਅਨੁਸਾਰ ਖੇਤਰ ਆਮ ਤੌਰ ਤੇ ਬਰਫੀਲੇ ਤੂਫਾਨਾਂ ਦਾ ਜ਼ੋਨ ਵੀ ਨਹੀਂ ਹੈ, ਪਰ ਅਜਿਹਾ ਲੱਗਦਾ ਹੈ ਕਿ ਇਸ ਵਾਰ ਤੂਫਾਨ ਕਾਫੀ ਲੰਬੀ ਦੂਰੀ ਕਰਕੇ ਰਿਹਾਇਸ਼ੀ ਇਲਾਕੇ ਤੱਕ ਪਹੁੰਚ ਗਿਆ। ਹਾਲਾਂਕਿ ਪਿਛਲੇ ਕੁਝ ਦਿਨਾਂ ਤੋਂ ਜੰਮੂ ਕਸ਼ਮੀਰ ਅਤੇ ਉੱਪਰਲੇ ਇਲਾਕਿਆਂ ਦੇ ਵਿੱਚ ਹੋ ਰਹੀ ਬਰਫ਼ਬਾਰੀ ਦੇ ਕਾਰਨ ਹਾਲਾਤ ਖਰਾਬ ਸਨ, ਪਰ ਇੱਥੇ ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਹਾਲੇ ਤੱਕ ਨਹੀਂ ਹੋਇਆ।